ਅ ਦੇਖੋ ਜੀ ਅੱਜ ਦਾ ਮੈਂ ਕਿਨਾ ਮੈਂ ਜਦੋਂ ਐਸੀ ਪਿਛਲੀ ਵਾਰ ਦੁਕਾਨਦਾਰਾਂ ਦੀ ਅੱਗੇ ਜੇ ਵਾਅਦੇ ਤੋੜੇ ਸੀਗੇ ਹਮੇਸ਼ਾ ਉਹਨਾਂ ਨੂੰ ਇੱਕ ਮੈਸੇਜ ਲੱਗਿਆ ਕਿ ਸਰ ਸਾਡੇ ਨਾਲ ਜੋ ਤੁਸੀਂ ਕੀਤਾ ਤੇ ਸ਼ਾਮ ਨੂੰ ਤੁਸੀਂ ਵੇਖੋ ਕਿ ਗੱਡੀਆਂ ਵਾਲੇ ਮੁਰਜਲੇ ਸੜਕ ਦੇ ਵਿੱਚ ਲਾ ਕੇ ਚੱਲ ਜਾਂਦੇ ਆ ਅਸਲ ਮੇਨ ਪਰੇਸ਼ਾਨੀ ਹੋ ਹੈ ਇਸੇ ਸਬੰਧੀ ਅੱਜ ਐਸੀ ਟਾਈਮ ਕੱਟ ਕੇ ਜਰੂਰ ਆਇਆ ਲੋਕਾਂ ਦੀ ਜੋ ਸਮੱਸਿਆ ਆ ਰਹੀ ਔਰ ਹੱਲ ਕੱਢਣ ਲਈ ਤੇ ਤੁਸੀਂ ਵੀ ਦੇਖਿਆ ਸਾਰੇ ਪੱਤਰਕਾਰ ਵੀਰਾਂ ਨੇ ਮੇਰੇ ਨਾਲ ਹੋਰ ਪਬਲਿਕ ਹੈ ਉਹਨਾਂ ਨੇ ਵੇਖਿਆ ਕਿ ਵਾਕਈ ਜਿਹੜੇ ਮੋਟਰਸਾਈਕਲ ਤੇ ਗੱਡੀਆਂ ਬਿਲਕੁਲ ਵਿੱਚਕਾਰ ਲੱਗੀਆਂ ਦੁਕਾਨ ਦੇ ਨਾਲ ਜਿਹੜੀ ਜਗ੍ਹਾ ਉਹਨੂੰ ਬਿਲਕੁਲ ਛੱਡ ਦਿੱਤਾ ਕਿਸੇ ਦਾ ਕੋਈ ਡਰ ਪ੍ਰਵਾਹ ਨਹੀਂ ਤੇ ਹੁਣ ਅੱਜ ਵੀ ਜਿਹੜੀ ਸਾਡੀ ਕਾਰਵਾਈ ਨਹੀਂ ਕਵਾਂਗਾ ਅੱਜ ਦਾ ਮੇਰਾ ਲੋਕਾਂ ਨਾਲ ਮਿਲਣ ਦਾ ਇੱਕ ਵਿਚਾਰ ਸੀਗਾ ਮੈਂ ਉਹਨਾਂ ਦੇ ਵਿਚਾਰ ਸੁਣੇ ਤੇ ਜਿਹੜੀਆਂ ਪਬਲਿਕ ਦੀਆਂ ਪ੍ਰੋਬਲਮ ਸੀ ਉਹ ਜੈਨੂਅਲੀ ਦਿਖੀਆਂ ਤੇ ਤੁਹਾਡੇ ਮੀਡੀਆ ਰਾਈ ਮੈਂ ਹੀ ਕਹਿਣਾ ਚਾਹਾਂਗਾ ਅੱਜ ਵੀ ਜਿਹੜੀ ਮੇਰੀ ਵਾਕ ਹੈ ਇੱਕ ਮੈਸੇਜ ਹੈ ਸਾਡੀ ਪਬਲਿਕ ਨੂੰ ਜਿਹੜੇ ਪਿੰਡਾਂ ਚੋਂ ਸ਼ਹਿਰਾਂ ਚੋਂ ਆਉਂਦੇ ਨੇ ਤੁਸੀਂ ਦੁਕਾਨਦਾਰਾਂ ਦੀ ਦੁਕਾਨਦਾਰੀ ਵਧਾਣ ਲਈ ਉਹਨਾਂ ਦੇ ਨਾਲ ਸਹਿਯੋਗ ਦਿਓ ਨਾ ਕਿ ਤੁਸੀਂ ਆਪਣੀ ਉਹ ਕਰਕੇ ਚੋਧਰ ਕਰਕੇ ਤੁਸੀਂ ਵੇਤ ਲਾ ਕੇ ਮੋਰਸਾ ਇੱਕ ਮੋਟਰਸਾਈਕਲ ਲਾ ਦੇ ਨਾਲ 50 ਗੱਡੀਆਂ ਰੁਕ ਗਈਆਂ ਜਿਨ੍ਹਾਂ ਨੇ ਅੱਧੇ ਘੰਟੇ ਚ ਸ਼ੋਪਿੰਗ ਕਰਕੇ ਵਾਪਸ ਜਾਣਾ ਹੈ ਉਹਨੂੰ 3 ਘੰਟੇ ਲੱਗ ਕੇ ਹਨਾ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਅਸੀਂ ਰਲ ਮਿਲ ਕੇ ਆਪਣੇ ਜ਼ਿੰਮੇਵਾਰ ਜਿਹੜੇ ਗੁਰਦਾਸਪੁਰੀਏ ਬਨਣਾ ਹੈ ਜ਼ਿੰਮੇਵਾਰ ਨਾਗਰਿਕ ਬਨਣਾ ਹੈ ਕਿ ਕਿਸੇ ਤਰ੍ਹਾਂ ਦੇ ਵੀ ਉਹ ਜਿਹੜੀ ਬਿਲਕੁਲ ਇਲਲੀਗਲ ਜਿਹੜੀ ਪਾਰਕਿੰਗ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗਾ ਕਿਉਂਕਿ ਦੁਕਾਨਦਾਰ ਵੀ ਪਰੇਸ਼ਾਨ ਹੋ ਜਾਂਦੇ ਆ ਕਿਉਂਕਿ ਗਾਹ ਕਾ ਲੈਂਦੇ ਆ ਗੱਡੀਆਂ ਲਗਾ ਦਿੰਦੇ ਆ ਤੇ ਮੰਦੇ ਨਹੀਂ ਆ ਕਿਤੇ ਨਹੀਂ ਟ੍ਰੈਫਿਕ ਪੁਲਿਸ ਦੀ ਰੈਗੂਲਰ ਇੱਧਰ ਚਾਹੀਦੀ ਹੈ ਰੂਟੀਨ ਚ ਦੇਖੋ ਜੀ ਇਹ ਬੀਂਗ ਅਥੋਂ ਦੇ ਅਫਸਰ ਮੌਜੂਦ ਆ ਮੇਰੀ ਜ਼ਿੰਮੇਵਾਰੀ ਬੰਦੀ ਹੈ ਹੁਣ ਦੁਕਾਨਦਾਰ ਮੈਂ ਬੁਲਾਏ ਸੀਗੇ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਤੁਹਾਡੀ ਵੀ ਥੋੜੀ ਜਿਹੀ ਜ਼ਿੰਮੇਵਾਰੀ ਹੈ ਜੇ ਤੁਹਾਡੀ ਦੁਕਾਨ ਦੇ ਅੱਗੇ ਕੋਈ ਸੜਕ ਦੇ ਵਿੱਚ ਲਾ ਰਿਹਾ ਤੀ ਉਹਨੂੰ ਮੈਸੇਜ ਕਰਤਾ ਨਹੀਂ ਜੀ ਇਹ ਡਲਤਾ ਹੈ ਤੂੰ ਅੱਗੇ ਕਰਕੇ ਲਾ ਹਣਾ ਤੇਜ਼ ਕਰਕੇ ਦੁਕਾਨਦਾਰਾਂ ਨੂੰ ਮੈਂ ਹੀ ਕਹਿਣਾ ਚਾਹਾਂਗਾ ਅੱਜ ਦਾ ਇੱਕ ਸਾਡੀ ਤਾਂ ਜ਼ਿੰਮੇਵਾਰੀ ਬੰਦੀ ਬੰਦੀ ਹੈ ਹੁਣ ਤੁਹਾਡੀ ਗਾਕੀ ਲਈ ਤੁਹਾਡੀ ਵੀ ਜ਼ਿੰਮੇਵਾਰੀ ਤੁਹਾਡੇ ਕੋ ਗਾਕ ਆਏ ਉਹਨੂੰ ਸਮਝਾਓ ਕਿ ਨਹੀਂ ਕਾਕਾ ਅੰਦਰ ਕਰਕੇ ਲਾ ਤਾਂ ਕਿ ਹੋਰ ਕੋਈ ਗਾਕ ਵੀ ਮੇਰਾ ਨਾਲ ਕਰਕੇ ਲਾਖੜਾ ਕਰ ਸਕੇ ਤੁਸੀਂ ਤੇ ਲਗਾਤਾਰ ਨਹੀਂ ਆਸਲ ਤੇ ਟ੍ਰੈਫਿਕ ਪੁਲਿਸ ਨੂੰ ਲਗਾਤਾਰ ਗਸ਼ਤ ਕਰਨੀ ਚਾਹੀਦੀ ਹੈ ਦੇਖੋ ਜੀ ਇਹ ਸਾਡਾ ਲਗਾਤਾਰ ਰਹੇਗਾ ਅੱਜ ਮੈਂ ਕੀਤੀ ਹੈ ਮੈਂ ਕੱਲ ਨੂੰ ਫੇਰ ਵਾਕ ਕਰਾਂਗਾ ਹਣਾ ਦੋ ਚਾਰ ਦਿਨ ਬਾਅਦ ਦੇਖਣਾ ਕੀ ਫਰਕ ਪਿਆ ਅਸੀਂ ਰੱਖਾਂਗੇ ਕੰਟੀਨਿਊਟੀ ਟ੍ਰੈਫਿਕ ਪੁਲਿਸ ਮੇਰੇ ਨਾਲ ਹੈ ਚਲਾਨ ਬੁੱਕਾ ਸਾਡੇ ਨਾਲ ਹੈ ਪਹਿਲੀ ਹੁੰਦੀ ਹੈ ਹਮੇਸ਼ਾ ਤੁਹਾਡੀ ਰਿਸਪੋਨਸੀਬਿਲਟੀ ਵੀਰੇ ਵਾਰਨਿੰਗ ਦੇਣੀ ਪਬਲਿਕ ਨੂੰ ਮੈਸੇਜ ਦੇਣਾ ਉਹ ਅਸੀਂ ਅੱਜ ਦੇ ਦਿੱਤਾ ਹੈ ਨੈਕਸਟ ਟਾਈਮ ਅਸੀਂ ਪ੍ਰੋਪਰ ਪੂਰੀ ਕਾਰਵਾਈ ਕਰਾਂਗੇ ਕੋਈ ਵੀ ਗੱਡੀ ਗਲਤ ਲੱਗੀ ਕੋਈ ਮੋਟਰਸਾਈਕਲ ਲੱਗਿਆ ਉਹ ਬਿਲਕੁਲ ਹੀ ਬਰਖਾ ਦੇ ਇੱਕ ਹੋਰ ਵੱਡਾ ਕਾਰਨ ਹੈ ਰੇੜੀ ਵਾਲਿਆਂ ਦਾ ਰੇੜੀ ਵਾਲੇ ਸੈਂਟਰ 'ਚ ਲਗਾ ਦਿੰਦੇ ਆ ਉਹ ਵੀ ਵੱਡਾ ਕਾਰਨ ਹੈ ਇਹੀ ਗੱਲ ਮੈਨੂੰ ਪਹਿਲਾਂ ਮੀਡੀਅਮ ਰਾਈਡ ਤੁਹਾਡੇ ਮੱਧ ਦੀ ਪ੍ਰੈਸ ਵੀਰਾਂ ਨੇ ਵੀ ਦੱਸੀ ਸੀਗੀ ਕਿ ਦੁਕਾਨਦਾਰ 100 ਰੁਪਏ ਲੈ ਲੈਂਦੇ ਆ ਤੇ ਕਹਿੰਦੇ ਵੀਰੇ ਅੱਗੇ ਲਾ ਲਾ ਹੁਣ ਪਿੱਛੇ ਇੱਕ ਰੇੜੀ ਵਾਲ ਮੀਡੀਆ ਸਾਰਾ ਇੱਥੇ ਹੈ ਕਿ ਦੁਕਾਨਦਾਰ ਨੇ ਪੈਸੇ ਲਏ ਤੇਰੇ ਕੋ ਹਣਾ ਉਹਨੇ ਇੱਕ ਮਨਾ ਕਰਤਾ ਕਿ ਨਹੀਂ ਲਏ ਤੇ ਮੈਂ ਦੂਜਾ ਵੇਖਿਆ ਉਹਨੇ ਲਾਈਨ ਦੇ ਪਿੱਛੇ ਲਾਈ ਦੀ ਹੁਣ ਦੇਖੋ ਜੇ ਕੋਈ ਲਾਈਨ ਦੇ ਪਿੱਛੇ ਰੋਜ਼ਗਾਰਕ ਮਾਨ ਲੈ ਕਰ ਰਿਹਾ ਮੈਂ ਕਹਿੰਦਾ ਰੋਜ਼ਗਾਰ ਨਹੀਂ ਮਾਨਾ ਇਹ ਰੋਜ਼ਗਾਰ ਵਧਾਣ ਲਈ ਕੰਮ ਕਰਨੇ ਆ ਨਾ ਕਿ ਘਟਾਣ ਲਈ ਦੂਸਰੀ ਗੱਲ ਮੈਂ ਦੁਕਾਨਦਾਰਾਂ ਨੂੰ ਸਖਤ ਮੇਕ ਇੱਕ ਕਵਾਂਗਾ ਕਿ ਅਪੀਲ ਹੈ ਕਿ ਕਿਸੇ ਵੀ ਰੇੜੀ ਕੋਲੋਂ 150 200 ਅਗਰ ਸਾਨੂੰ ਕਿਤੇ ਪ੍ਰੂਫ ਆ ਗਿਆ ਅਨਾ ਡਾਕੂਮੈਂਟਰੀ ਪ੍ਰੂਫ ਆ ਗਿਆ ਜਾਂ ਲਿਖਤੀ ਚ ਪ੍ਰੂਫ ਆ ਗਿਆ ਜਾਂ ਹੋਰ ਸਬੂਤ ਆ ਗਿਆ ਫਿਰ ਦੁਕਾਨਦਾਰ ਨੂੰ ਅਸੀਂ ਛੱਡਾਂਗੇ ਪਿਛਲੇ ਸਾਲਾਂ ਦੇ ਜਿੰਨੀਆਂ ਵੀ ਜੜੀ ਲੱਗੀਆਂ ਅਸੀਂ ਵਿਆਹ ਸਮੇਤ ਜੜੀ ਹੈ ਉਹ ਸਾਰੀ ਉਹਦੀ ਬਕੌਲੀ ਕਰਾਂ ਜ਼ਿਆਦਾਤਰ ਬਜਾਰਾ ਚ ਵਾਈਟ ਲਾਈਨ ਹੋ ਯੈਲੋ ਲਾਈਨ ਨਹੀਂ ਲੱਗੀਆਂ ਉਹਦੇ ਲਈ ਐਡਮਿਨਿਸਟ੍ਰੇਸ਼ਨ ਦੇਖੋ ਜੀ ਆ ਮੈਂ ਹੁਣ ਜਿਸ ਨਾ ਨਾ ਲਾ ਰਿਹਾ ਯੈਲੋ ਲਾਈਟ ਲੱਗੀ ਹੋਈ ਸੀਗੀ ਮੈਂ ਤਾਂ ਹੀ ਕਹਿ ਰਿਹਾ ਜਿੱਥੇ ਜਿੱਥੇ ਨਹੀਂ ਲੱਗੀ ਮੈਂ ਇਹ ਉਹਨੂੰ ਪਹਿਲਾਂ ਵੀ ਕਿਹਾ ਤੇ ਉਹ ਵੀ ਅਸੀਂ ਕਰਦੇ ਚਲੋ ਲਾਇਬ੍ਰੇਰੀ ਰੋਡ ਵਾਲੀ ਸਾਈਡ ਤੇ ਚਲੋ ਕਿਤੇ ਨਹੀਂ ਲੱਗਦੀ ਬਿਲਕੁਲ ਠੀਕ ਆ ਜੇ ਤੁਸੀਂ ਦੱਸਿਆ ਇਹ ਵੀ ਵਿਧੀ ਨਾਲ ਕਮਿੰਗ ਡੇਸ ਅਸੀਂ yellow light proper ਲਵਾਵਾਂਗੇ ਇੱਕ ਸੇਲ ਦਾ ਹੈ ਸੰਡੇ ਨੂੰ ਬਹੁਤ ਰਸ਼ ਹੁੰਦਾ ਦਾ ਸੈਂਟਰ ਵਿੱਚ ਸੜਕ ਦੇ ਵਿੱਚ ਲੱਗੇ ਆ ਹੁੰਦੇ ਸੇਲਾ ਉਹਦੇ ਲਈ ਕੁਝ ਕੀਤਾ ਜਾ ਰਿਹਾ ਦੇਖੋ ਜੀ ਜਿੱਸਾ ਤੁਸੀਂ ਕਹੇ ਰਸ਼ ਵਾਲਾ ਏਰੀਆ ਹੁਣ ਰਸ਼ਪਲ ਏਰੀਆ ਮੈਂ ਚੱਲ ਕੇ ਵੇਖਾਂਗਾ ਵੇਖ ਕੇ ਜਿੱਥੇ ਜਿੱਥੇ ਕੋਈ ਮੁਸ਼ਕਲ ਲੱਗਦੀ ਆ ਜਾਂ ਕੋਈ ਇਨਕ੍ਰੋਚਮੈਂਟ ਹਟਾਣੀ ਆ ਉਹ ਹਟਾਈ ਜਾਏਗੀ ਜੇ ਕੋਈ ਗੱਡੀਆਂ ਲੱਗ ਰਹੀਆਂ ਸਾਹਮਣੇ ਦੁਕਾਨਾਂ ਨੂੰ ਹਦਾਇਤ ਕਰ ਦਿੱਤੀ ਜਾਵੇਗੀ ਜੇ ਰੇੜੀਆਂ ਵਾਲਿਆਂ ਨੇ ਨਜਾਇਜ਼ ਟੋਟੇ ਲਾਈਆਂ ਉਹ ਵੀ ਹਟਾਈ